ਜੀ ਸਰ। ਦੁਬਾਰਾ ਫੇਰ ਮੁਬਾਰਕਾਂ ਸਰ। ਫੋਟੋਆਂ ਕਰਾ ਲੈਣੀਆਂ ਚਾਹੀਦੀਆਂ ਨੇ।
ਹਾਂਜੀ ਹਾਂ।
ਵੀ ਜਨਮ ਦਿਨ ਵਿੱਚ ਕੇਕ ਲੱਗ ਜਾਂਦਾ, ਨਹੀਂ ਫਿਰ ਨਛੱਤਰ ਗੱਲ ਤਾਂ ਪੱਕਾ ਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਪ੍ਰੋਗਰਾਮ ਸੀ ਜੀ ਉਹ ਤੁਸੀਂ ਪਹੁੰਚੇ ਹੋ ਜੀ ਅੱਜ ਵਿਸ਼ੇਸ਼ ਤੌਰ ਤੇ?
ਦੇਖੋ ਜੀ, ਪਹਿਲੀ ਗੱਲ ਤਾਂ ਜਦੋਂ ਕੋਈ ਬੰਦਾ ਛੋਟੇ ਜਿਹੇ ਘਰ ਤੋਂ ਉੱਠ ਕੇ ਨਾ ਕੋਈ ਤਰੱਕੀ ਕਰਦਾ, ਕੋਈ ਵੀ ਬਿਜ਼ਨਸ ਕਰਦਾ, ਸੋ ਭਰਾ ਨੇ ਕੰਮ ਕਰਿਆ ਖੁਸ਼ੀ ਕੈਟਰੀ ਦੇ ਨਾਂ ਤੇ, ਬੜੀ ਖੁਸ਼ੀ ਦੀ ਗੱਲ ਹੈ ਵੀ ਜਦੋਂ ਕੋਈ ਆਮ ਜਿਹੇ ਘਰ ਚੋਂ ਉੱਠ ਕੇ ਮੁੰਡਾ ਕਿਸੇ ਵੀ ਫੀਲਡ 'ਚ ਤਰੱਕੀ ਕਰਦਾ, ਇੱਕ ਤਰ੍ਹਾਂ ਤਰੱਕੀ ਕਹੂੰਗਾ। ਕੋਈ ਕੈਟਰੀ ਦਾ ਕੰਮ ਅੱਜ ਕੱਲ੍ਹ ਲੋੜ ਹੈ ਸਮੇਂ ਦੀ। ਸੋ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਖੁਸ਼ੀ ਕੈਟਰੀ ਦੇ ਨਾਂ ਤੇ ਇਹਨਾਂ ਦੀ ਕੈਟਰੀਜ਼ ਹੈਗੀ ਆ। ਹੋਰ ਵੀ ਮੈਂ ਮੀਡੀਆ ਦੇ ਰਾਹੀਂ ਬੇਨਤੀ ਕਰੂੰਗਾ ਵੀ ਆਪਾਂ ਇਸ ਤਰ੍ਹਾਂ ਦੇ ਇਨਸਾਨਾਂ ਦੀ ਬਾਂਹ ਫੜੀਏ, ਇਸ ਤਰ੍ਹਾਂ ਦੇ ਲੋਕਾਂ ਨੂੰ ਆਪਾਂ ਵੱਧ ਤੋਂ ਵੱਧ ਵਿਆਹਾਂ ਦੇ ਪ੍ਰੋਗਰਾਮ ਦੇਈਏ ਜੋ ਡਾਊਨ ਟੂ ਅਰਥ ਨੇ ਤੇ ਧਰਤੀ ਤੋਂ ਉੱਠ ਕੇ ਆਪਦੀ ਫੀਲਡ ਦੇ ਵਿੱਚ ਤਰੱਕੀ ਕਰ ਰਹੇ ਨੇ।
ਠੀਕ ਹੈ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਮੈਂ ਮੇਰੇ ਵੱਡੇ ਭਰਾ ਨੂੰ ਨਿੱਕੂ ਨੂੰ ਤੇ ਮੁਬਾਰਕਬਾਦ ਦਿੰਦਾ, ਤੇ ਅਸਲ ਤਾਂ ਇਕੱਲਾ ਇਹ ਕੰਮ ਕ- ਕਰਿਆ ਇਹਨਾਂ ਨੇ, ਤੇ ਹਰ ਇੱਕ ਸਾਂਝੇ ਕੰਮ ਦੇ ਵਿੱਚ ਇਹ ਅ, ਕੋਈ ਐਂ ਨਹੀਂ ਦੇਖਦਾ ਵੀ ਇੱਥੋਂ ਮੈਨੂੰ ਪੈਸਿਆਂ ਦੀ ਦਿੱਕਤ ਆ ਜਾਂ ਹੋਰ, ਆਪਦੀ ਜੇਬੋਂ ਕੰਮ ਕਰਕੇ ਕੋਈ ਗਰੀਬ ਕੁੜੀ ਦਾ ਵਿਆਹ ਜਾਂ ਹੋਰ, ਉਹ ਵੀ ਇਹ ਪਹਿਲ ਦੇ ਆਧਾਰ 'ਤੇ ਕਰਦਾ। ਤੇ ਹਰ ਇੱਕ ਕੰਮ ਹੈ, ਜਿਵੇਂ ਇਹਨਾਂ ਨੂੰ ਕੋਈ ਲੇਬਰ ਦਾ ਜਾਂ ਹੋਰ, ਉਹ ਵੀ ਆਪਦੀ ਜੇਬੋਂ ਪੈਸੇ ਪਾ ਦਿੰਦਾ ਹੁੰਦਾ। ਸਾਂਝਾ ਕੰਮ ਵੀ ਵਿਚਾਰਾ ਇਹ ਅੱਗੇ ਹੋ ਕੇ ਕਰਦਾ। ਜਿਹੜਾ ਇਹਨੇ ਨਵਾਂ ਕੰਮ ਕੀਤਾ, ਪਰਮਾਤਮਾ ਇਹਨੂੰ ਵਾਧਾ ਕਰੇ, ਅੱਗੇ ਹੋਰ ਕੰਮ ਵਧਾਵੇ ਇਹਨਾਂ ਦਾ।
ਠੀਕ ਹੈ ਜੀ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਮੈਂ ਮੇਰੇ ਵੱਡੇ ਭਰਾ ਨੂੰ ਨਿੱਕੂ ਨੂੰ ਤੇ ਮੁਬਾਰਕਬਾਦ ਦਿੰਦਾ ਤੇ ਅਸਲ ਤਾਂ ਇਕੱਲਾ ਇਹ ਕੰਮ ਕਰਿਆ ਇਹਨਾਂ ਨੇ ਤੇ ਹਰ ਇੱਕ ਸਾਂਝੇ ਕੰਮ ਦੇ ਵਿੱਚ ਇਹ ਕੋਈ ਐਂ ਨਹੀਂ ਦੇਖਦਾ ਵੀ ਇੱਥੋਂ ਮੈਨੂੰ ਪੈਸਿਆਂ ਦੀ ਦਿੱਕਤ ਆ ਜਾਂ ਹੋਰ, ਆਪਦੀ ਜੇਬੋਂ ਕੰਮ ਕਰਕੇ ਕੋਈ ਗਰੀਬ ਕੁੜੀ ਦਾ ਵਿਆਹ ਜਾਂ ਹੋਰ, ਉਹ ਵੀ ਇਹ ਪਹਿਲ ਦੇ ਆਧਾਰ 'ਤੇ ਕਰਦਾ। ਤੇ ਹਰ ਇੱਕ ਕੰਮ ਹੈ, ਜਿਵੇਂ ਇਹਨਾਂ ਨੂੰ ਕੋਈ ਲੇਬਰ ਦਾ ਜਾਂ ਹੋਰ, ਉਹ ਵੀ ਆਪਦੀ ਜੇਬੋਂ ਪੈਸੇ ਪਾ ਦਿੰਦਾ ਹੁੰਦਾ। ਸਾਂਝਾ ਕੰਮ ਵੀ ਵਿਚਾਰਾ ਇਹ ਅੱਗੇ ਹੋ ਕੇ ਕਰਦਾ। ਜਿਹੜਾ ਇਹਨੇ ਨਵਾਂ ਕੰਮ ਕੀਤਾ, ਪਰਮਾਤਮਾ ਇਹਨੂੰ ਵਾਧਾ ਕਰੇ, ਅੱਗੇ ਹੋਰ ਕੰਮ ਵਧਾਵੇ ਇਹਨਾਂ ਦਾ।